ਹਾਂਜੀ ਦੋਸਤੋ, ਇਹ ਆਪਣੇ ਕਸਟਮਰ ਨੇ ਜੀ ਲੁਧਿਆਣੇ ਤੋਂ। ਇਹ ਆਪਣੇ ਖੇਤ ਦੇਖਣ ਆਏ ਸੀ ਅੱਜ ਤੇ ਨਾਲੇ ਇਹਨਾਂ ਨੇ ਆਪ ਹੀ ਸਬਜ਼ੀ ਅੱਜ ਤੋੜੀ ਹੈਗੀ। ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਲੱਗਿਆ ਜੀ ਆਪਣਾ ਖੇਤ?
ਸਤਿ ਸ਼੍ਰੀ ਅਕਾਲ, ਬਹੁਤ ਅੱਛਾ ਲੱਗਿਆ, ਬਹੁਤ ਅੱਛਾ, ਮਜ਼ਾ ਆ ਗਿਆ ਖੇਤ ਚ ਆ ਕੇ।
ਠੀਕ ਹੈ, ਠੀਕ ਹੈ ਜੀ। ਦੇਖੋ ਜੀ, ਆਪ ਹੀ ਤੋੜ ਕੇ ਨਾ ਆਪ ਹੀ ਲੈ ਕੇ ਆ ਰਹੇ ਨੇਗੇ।
ਤੁਸੀਂ ਵੀ ਆਓ ਸਾਰੇ ਜਣੇ, ਵਿਜ਼ਿਟ ਕਰੋ ਇੱਥੇ, ਬਹੁਤ ਅੱਛਾ ਲੱਗੂਗਾ।
ਹਾਂਜੀ, ਇਹ ਲੁਧਿਆਣੇ ਤੋਂ ਨੇ ਜੀ। ਸਾਰੀ ਸਬਜ਼ੀ ਇਹਨਾਂ ਨੂੰ ਤੋੜ ਕੇ ਦਿੱਤੀ ਆ ਜੀ ਅੱਜ, ਫਰੈਸ਼ ਆ ਸਾਰੀ ਸਬਜ਼ੀ।
ਤੇ ਦੇਖਿਓ ਤੁਸੀਂ, ਇਹ ਨਾ ਸਬਜ਼ੀਆਂ ਵੀ ਆਪ ਹੀ ਤੋੜ ਕੇ ਲੈ ਕੇ ਗਏ ਨੇ, ਸਾਰੀ ਸਬਜ਼ੀ ਇਹਨਾਂ ਨੇ ਆਪ ਹੀ ਤੋੜੀ ਆ। ਤੇ ਇਹਨਾਂ ਨੂੰ ਫੀਲ ਵੀ ਹੋਇਆ ਵੀ ਬੜੀ ਮਿਹਨਤ ਆਉਂਦੀ ਹੋਣੀ ਆ ਜਿਹੜੀ ਸਬਜ਼ੀਆਂ ਦੀ ਖੇਤੀ ਹੈਗੀ। ਤੇ ਇਹ ਲੁਧਿਆਣੇ ਜੀ G N E college 'ਚ ਪ੍ਰੋਫੈਸਰ ਵੀ ਰਹਿ ਚੁੱਕੇ ਨੇਗੇ। ਤੇ ਬੜਾ ਵਧੀਆ ਲੱਗਿਆ ਇਹਨਾਂ ਨੂੰ ਆ ਕੇ ਇੱਥੇ, ਤੇ ਬੜਾ ਇਹਨਾਂ ਨੇ ਆਪਾਂ ਨੂੰ ਐਪਰੀਸੀਏਟ ਵੀ ਕਰਿਆ ਤੇ ਕਹਿੰਦੇ ਬੱਚੇ ਇੱਦਾਂ ਹੀ ਸਾਫ਼ ਸੁਥਰੇ ਤੇ ਇਮਾਨਦਾਰ ਤਰੀਕੇ ਨਾਲ ਕੰਮ ਕਰਦਾ ਰਹੀਂ, ਪ੍ਰਮਾਤਮਾ ਜ਼ਰੂਰ ਇੱਕ ਨਾ ਇੱਕ ਦਿਨ ਤੇਰੀ ਬਾਂਹ ਫੜਨਗੇ। ਤੇ ਆਪਣਾ ਜਿਹੜਾ ਘਰ ਦਾ ਦੁੱਧ ਆ ਜੀ, ਮੱਝਾਂ ਰੱਖੀਆਂ ਹੋਈਆਂ ਤੇ ਮੱਝਾਂ ਵੀ ਦਿਖਾਈਆਂ, ਦੁੱਧ ਵੀ ਲੈ ਕੇ ਗਏ ਨੇ ਇਹ। ਤੇ ਬਾਕੀ ਜੀ ਅਸੀਂ ਸਾਫ਼ ਸੁਥਰੇ ਤਰੀਕੇ ਨਾਲ ਕੰਮ ਕਰਦੇ ਹਾਂ, ਕੋਈ ਇੱਦਾਂ ਨਹੀਂ ਝੂਠ ਬੋਲ ਕੇ ਨਹੀਂ ਸਬਜ਼ੀਆਂ ਵੇਚ ਰਹੇ। ਜਿਹੜੇ ਵੀ ਕਸਟਮਰ ਨੇ ਆਪਣੇ ਦੇਖ ਰਹੇ ਨੇ ਵੀਡੀਓ ਤੇ ਜ਼ਰੂਰ ਵਿਜ਼ਿਟ ਕਰਕੇ ਦੇਖ ਸਕਦੇ ਨੇ, ਆ ਸਕਦੇ ਹੈਗੇ ਇੱਥੇ। ਤੇ ਦੋ ਤਿੰਨ ਕਸਟਮਰ ਹੋਰ ਵੀ ਨੇ, ਆਉਂਦੇ ਵੀ ਨੇ ਜੀ ਆਪਣੇ ਕੋਲ, ਲੈ ਕੇ ਜਾਂਦੇ ਆ ਇੱਥੇ ਸਬਜ਼ੀਆਂ। ਤੇ ਬਾਕੀ ਜਿਵੇਂ ਕਈ ਵਾਰੀ ਹੁੰਦਾ ਸਾਡੇ ਕੋਲ ਸਬਜ਼ੀ ਨਹੀਂ ਹੁੰਦੀ, ਘੱਟ ਹੁੰਦੀ ਆ, ਜਾਂ ਸਾਡੇ ਕੋਲ ਜ਼ਿਆਦਾ ਹੁੰਦੀ ਆ, ਜਾਂ ਆਪਣੇ ਰਿਸ਼ਤੇਦਾਰ ਕੰਮ ਕਰਦੇ ਆ ਜਾਂ ਆਪਣੇ ਦੋਸਤ ਮਿੱਤਰ, ਉਹਨਾਂ ਤੋਂ ਵੀ ਲੈ ਲੈਂਦੇ ਆ ਜਾਂ ਉਹ ਸਾਡੇ ਤੋਂ ਲੈ ਜਾਂਦੇ ਹੈਗੇ। ਸੋ ਇੱਦਾਂ ਮੈਂ ਕਸਟਮਰ ਨੂੰ ਦੱਸ ਦਿੰਦਾ ਵੀ ਆਹ ਭਾਈ ਸਾਡੀ ਸਬਜ਼ੀ ਆ ਆਪਣੇ ਖੇਤਾਂ ਦੀ, ਵੀ ਆਹ ਅਸੀਂ ਆਪਣੇ ਯਾਰ ਦੋਸਤ ਜਾਂ ਰਿਸ਼ਤੇਦਾਰਾਂ ਤੋਂ ਮੁੱਲ ਲਈ ਹੋਈ ਆ। ਤੇ ਜਿੰਨੇ ਵੀ ਪ੍ਰੋਡਕਟ ਸੇਲ ਕਰਦੇ ਆ ਜੀ, ਇਹਨਾਂ ਨੂੰ ਸਾਰੇ ਦਿਖਾਏ, ਜਿਵੇਂ ਵਰਮੀ ਕੰਪੋਸਟ ਖਾਦ ਆ ਆਪਣੀ, ਜਾਂ ਜਿਹੜੀਆਂ ਸਪਰੇਹਾਂ ਤਿਆਰ ਕਰਦੇ ਆ ਘਰੇ ਸਬਜ਼ੀਆਂ 'ਤੇ ਕਰਦੇ ਆ, ਤੇ ਜਾਂ ਮੱਝਾਂ ਗਾਵਾਂ ਰੱਖੀਆਂ ਹੋਈਆਂ ਜਿਨ੍ਹਾਂ ਦੇ ਦੁੱਧ ਦੇ ਪ੍ਰੋਡਕਟ ਅਸੀਂ ਤਿਆਰ ਕਰਕੇ ਸੇਲ ਕਰਦੇ ਹਾਂ। ਤੇ ਬਾਕੀ ਕਣਕ ਆ, ਕਣਕ ਦਾ ਆਟਾ, ਜਿੰਨੇ ਵੀ ਪ੍ਰੋਡਕਟ ਨਾ ਘਰੋਂ ਲੈ ਕੇ ਜਾਂਦਾ ਮੈਂ ਸੇਲ ਕਰਨ ਲਈ, ਸਾਰੇ ਦਿਖਾਏ ਜੀ। ਇਹਦੇ ਨਾਲ ਸਾਨੂੰ ਵੀ ਵਧੀਆ ਲੱਗਦਾ, ਕਸਟਮਰ ਨੂੰ ਇੱਕ ਤਾਂ ਤਸੱਲੀ ਹੋ ਜਾਂਦੀ ਆ ਵੀ ਜਿਹੜਾ ਸਾਡੇ ਤੱਕ ਸਮਾਨ ਪਹੁੰਚ ਰਿਹਾ ਵੀ ਫਾਰਮਰ ਦੇ ਡਾਇਰੈਕਟ ਫਾਰਮ 'ਚੋਂ ਆ ਰਿਹਾ ਜਾਂ ਘਰੋਂ ਆ ਰਿਹਾ, ਸਾਨੂੰ ਵੀ ਚੰਗਾ ਲੱਗਦਾ ਜੀ। ਅੱਜ ਦੇ ਟਾਈਮ 'ਚ ਜਿਹੜੇ ਫਾਰਮਰ ਦੇ ਖੇਤ 'ਚੋਂ ਡਾਇਰੈਕਟ ਕਸਟਮਰ ਤੱਕ ਸਮਾਨ ਬਹੁਤ ਘੱਟ ਮਿਲਦਾ ਜੀ, ਕਿਉਂ ਜਦੋਂ ਡੀਲਰ ਵਿੱਚ ਪੈ ਜਾਂਦੇ ਆ ਉਸ ਤੋਂ ਬਾਅਦ ਬੜਾ ਕੁਛ ਚੱਲਦਾ ਕੈਮੀਕਲ ਨਾਲ, ਦਵਾਈਆਂ ਦਵੂਈਆਂ, ਦੁੱਧ ਦਾ ਪਤਾ ਨਹੀਂ ਕੀ ਕੁਛ ਬਣਦਾ। ਸੋ ਇਹਨਾਂ ਨੂੰ ਵੀ ਲੱਗਿਆ ਵੀ ਸਾਨੂੰ ਬਹੁਤ ਚੰਗਾ ਲੱਗਿਆ ਜਿਹੜਾ ਡਾਇਰੈਕਟ ਫਾਰਮਰ ਦੇ ਖੇਤ 'ਚੋਂ ਜਿਹੜਾ ਸਮਾਨ ਸਾਨੂੰ ਮਿਲਿਆ, ਬਹੁਤ ਵਧੀਆ ਫੀਲ ਹੋਇਆ ਇਹਨਾਂ ਨੂੰ ਵੀ, ਬੜਾ ਵਧੀਆ ਇਹਨਾਂ ਨੇ ਆਪਾਂ ਨੂੰ ਐਪਰੀਸੀਏਟ ਕਰਿਆ। ਤੇ ਬਾਕੀ ਸਾਡੀ ਸਾਰੀ ਫੈਮਿਲੀ ਜੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਆ। ਤੇ ਬਾਕੀ ਤੁਸੀਂ ਜਿਹੜੇ ਵੀਡੀਓ ਦੇਖਦੇ ਹੋ ਜਾਂ ਵੀਡੀਓ ਸ਼ੇਅਰ ਕਰਦੇ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਜਿਹੜੇ ਆਪਣੇ ਕਸਟਮਰ ਨੇ ਜਾਂ ਹੋਰ ਵੀ ਜੁੜਨਾ ਚਾਹੁੰਦੇ ਆ ਆਪਣੇ ਕੋਲ ਆ ਸਕਦੇ ਆ, ਡਾਇਰੈਕਟ ਆਪਣੇ ਫਾਰਮ 'ਚੋਂ ਸਬਜ਼ੀਆਂ ਲਿਜਾ ਸਕਦੇ ਆ, ਜਾਂ ਜਿਹੜੇ ਦੁੱਧ ਦੇ ਪ੍ਰੋਡਕਟ ਨੇ ਜਾਂ ਵਰਮੀ ਕੰਪੋਸਟ ਖਾਦ ਆ, ਕੁਝ ਵੀ ਆਪਣੇ ਜਿਹੜਾ ਸਮਾਨ ਅਸੀਂ ਸੇਲ ਕਰਦੇ ਹਾਂ ਲਿਜਾ ਸਕਦੇ ਆ ਜੀ। ਧੰਨਵਾਦ ਜੀ।